ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, 2:30 ਵੱਜ ਚੁੱਕੇ ਆ। ਚਾਹ ਚੂ ਕਰ ਲਈ ਆਪਾਂ ਤੇ ਜਸ਼ਨ ਆਪਣਾ ਆ ਗਿਆ ਸਕੂਲੋਂ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਹੈ ਜੀ ਰਿੰਮੀ ਕੌਰ ਨਾਂ ਤੇ ਆਈਡੀ ਹੈ ਭੈਣ ਦਾ ਜਨਮ ਦਿਨ, ਤੇ ਸਾਰੇ ਜਣੇ ਉਹਨਾਂ ਨੂੰ ਜਨਮ ਦਿਨ ਦੀਆਂ ਵਧਾਈਆਂ ਜਰੂਰ ਦਿਓ ਜੀ। ਤੇ ਸਾਡੇ ਵੱਲੋਂ ਭੈਣ ਨੂੰ ਹੈਪੀ ਬਰਥਡੇ ਜੀ। ਤੇ ਪ੍ਰਮਾਤਮਾ ਭੈਣ ਦੀ ਲੰਮੀ ਸਾਰੀ ਉਮਰ ਕਰੇ, ਸਾਰੇ ਸੁਪਨੇ ਪੂਰੇ ਹੋਣ ਤੇ ਤੰਦਰੁਸਤੀ ਦੇਵੇ ਪ੍ਰਮਾਤਮਾ। ਤੇ ਦਵਾਈ ਜੀ ਇੰਨੀ ਤੇਜ਼ ਹੈ ਜੀ, ਮੇਰੀਆਂ ਅੱਖਾਂ ਦੇਖੋ ਕਿਵੇਂ ਹੋਈਆਂ ਪਈਆਂ। ਇੱਥੋਂ ਆਹ ਤਾਂ ਤੋਂ ਆਹ ਪਲਕਾਂ ਜੀਆਂ ਸੁੱਜ ਜਾਂਦੀਆਂ। ਤੇ ਬਸ ਆਰਾਮ ਆ ਜੇ ਹੁਣ ਤਾਂ, ਬਸ ਵੀ ਆਠਰ ਚੱਲਿਆ ਵੀ ਮਾੜਾ ਮੋਟਾ ਜਿਹਾ ਬਸ ਜ਼ਖਮ ਹੈ। ਤੇ ਉਹਦੇ ਉੱਤੇ ਮੈਂ ਦਵਾਈ ਜੀ ਇੱਕ ਪਾਊਡਰ ਜਿਹਾ ਹੈਗਾ ਉਹ ਲਾ ਲੈਂਦੀ ਉੱਤੇ, ਤੇ ਹੁਣ ਤਾਂ ਬਹੁਤ ਜ਼ਿਆਦਾ ਫਰਕ ਹੈ। ਤੇ ਲਓ ਜੀ, ਪਸ਼ੂ ਬੈਠੇ ਆ ਇੱਧਰ ਆਰਾਮ ਨਾਲ ਧੁੱਪੇ, ਐਸ ਕੁ ਵੇਲੇ ਬਸ ਛਾਂ ਜੀ ਆ ਜਾਂਦੀ ਹੈ। ਤੇ ਮੰਮੀ ਗਏ ਹੋਏ ਆ ਪਿੰਡ, ਤੇ ਤੂੜੀ ਤੰਦ ਮੰਮੀ ਪਾ ਗਏ ਸੀਗੇ। ਆ ਦੇਖੋ ਤੂੜੀ ਪਾ ਰੱਖੀ ਹੈ, ਤੇ ਜਸ਼ਨ ਦੇ ਡੈਡੀ ਦੇਣਗੇ ਰਲਾ। ਤੇ ਜਸ਼ਨ ਆਪਣਾ ਹੁਣੀ ਆਇਆ ਸਕੂਲੋਂ, ਤੇ ਮੈਂ ਬੈਠੀ ਬੈਠੀ ਮੈਂ ਕਿਹਾ ਚੱਲ, ਮੈਂ ਕਿਹਾ ਵੀਡੀਓ ਸਟਾਰਟ ਕਰਦੇ ਆ। ਤੇ ਸਾਰੇ ਜਣੇ ਭੈਣ ਨੂੰ ਜਨਮ ਦਿਨ ਦੀਆਂ ਵਧਾਈਆਂ ਜ਼ਰੂਰ ਦਿਓ। ਭੈਣ ਕਹਿੰਦੀ ਤੁਹਾਡੇ ਕੋਲੇ ਆਉਣਾ ਸੀ ਦੀਦੀ ਅਸੀਂ, ਮੈਂ ਆਪਦਾ ਜਨਮ ਦਿਨ ਮਨਾਉਣ, ਤੇ ਕੋਈ ਕੰਮ ਪੈ ਗਿਆ। ਭੈਣ ਕਮਾਲ ਹੋ ਗਈ, ਮੋਹਾਲੀ ਤੋਂ ਇੰਨੀ ਦੂਰ ਆਉਣਾ ਹਨਾ ਸਾਡੇ ਕੋਲੇ। ਤੇ ਊਂ ਆ ਜਾਓ ਭੈਣੇ ਮਿਲਣ, ਚਲੋ ਹਨਾ, ਨਹੀਂ ਆਇਆ ਗਿਆ ਤਾਂ ਕੋਈ ਕੰਮ ਹੋ ਗਿਆ ਤਾਂ। ਤੇ ਜਿੱਦੇ ਕਿਤੇ ਫ੍ਰੀ ਹੋਏ ਉਦੇ ਜ਼ਰੂਰ ਆਇਓ ਮਿਲਣ। ਤੇ ਲਓ ਜੀ, ਆਪਣੇ ਜਸ਼ਨੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਕੱਲ ਨੂੰ ਇਹਦੇ ਪੇਪਰ ਸਟਾਰਟ।
ਮੰਮੀ ਪਾਪਾ ਕਿੱਧਰ ਗਿਆ?
ਪਾਪਾ ਗਿਆ ਉੱਥੇ ਖਨੌਰੀ ਬਾਰਡਰ ਤੇ ਗਿਆ, ਡੱਲੇਵਾਲ ਦਾ ਪਤਾ ਲੈਣ ਗਏ ਆ।
ਧਰਨੇ ਤੇ। ਹੈਂ?
ਡੱਲੇਵਾਲ ਨਹੀਂ, ਉੱਥੇ ਰੋਟੀ ਛੱਡ ਰੱਖੀ ਹੈ ਜੀ ਨੇ, ਮਰਨ ਵਰਤ ਤੇ ਬੈਠੇ ਆ। ਤੇ ਡੈਡੀ ਵਗ ਗਏ ਜੀ ਖਨੌਰੀ ਬਾਰਡਰ ਤੇ ਅੱਜ, ਤੇ ਪੈਕਿੰਗ ਕਰਕੇ ਲੈ ਗਏ ਆਪਦੀ ਸਾਰੀ, ਬੈਗ ਲੈ ਗਏ, ਕਹਿੰਦੇ 4-5 ਦਿਨ ਲਾ ਕੇ ਆਵਾਂਗੇ। ਤੇ ਬਾਕੀ ਜੀ ਕਿਸਾਨਾਂ ਦਾ ਮੋਰਚਾ ਧਰਨਾ ਹਨਾ ਜਦੋਂ, ਤੇ ਕਿਸਾਨ ਆਪਣਾ ਜਾਣ ਦਾ ਤਾਂ ਹੱਕ ਬਣਦਾ ਹੀ ਹੈ। ਜੇ ਕੋਈ ਆਪਣੇ ਵਾਸਤੇ ਮਰਨ ਵਰਤ ਤੇ ਬੈਠਾ ਹਨਾ, ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਰੋਟੀ ਪਾਣੀ ਛੱਡ ਰੱਖਿਆ 15, ਅੱਜ 16ਵਾਂ ਦਿਨ ਹੋ ਗਿਆ। ਤੇ ਚਲੋ ਜੀ, ਗਏ ਆ ਡੈਡੀ। ਦੇਖੋ ਅੱਜ ਸਾਡੇ ਪਿੰਡੋਂ ਚਾਰ ਪੰਜ ਜਣੇ ਗਏ ਆ, ਗੱਡੀ ਤੇ ਗਏ ਆ। ਤੇ ਦੁੱਧ ਡੈਡੀ ਲੈ ਗਏ ਪਵਾ ਕੇ, ਕਹਿੰਦੇ ਲੀਟਰ ਕੁ ਦੁੱਧ ਪਾ ਕੇ ਦਿਓ, ਕਹਿੰਦੇ ਰਾਹ 'ਚ ਕਹਿੰਦੇ ਚਾਹ ਚੂ ਕਰਾਵਾਂਗੇ ਤੇ ਕਿ ਦੋ ਵਾਰੀ ਚਾਹ ਹੋ ਜੂਗੀ ਕਹਿੰਦੇ। ਤੇ ਚੱਲ ਆਪਾਂ ਦੁੱਧ ਪਾਤਾ ਸੀ ਡੈਡੀ ਨੂੰ, ਬੋਤਲ 'ਚ ਲੈ ਗਏ ਪਾ ਕੇ। ਤੇ ਪਿਓ ਪੁੱਤ ਖਾ ਰਹੇ ਆ ਬਿਸਕੁਟ, ਹੈਂ, ਦੇਖ ਕੱਲੇ ਕੱਲੇ। ਲੋ ਜਸ਼ਨ ਦੇ ਡੈਡੀ ਨੂੰ ਮਿਲੋ।
ਤੇ ਬਸ ਹੱਸ ਕੇ ਦਿਖਾ ਦਿੰਦੇ ਆ, ਬੋਲਦੇ ਨਹੀਂ। ਚਾਹ ਪੀ ਰਹੇ ਆ ਤੇ ਬਸ ਹੁਣ ਹਰਾ ਚਾਰਾ ਵੱਢ ਕੇ ਲਿਆਉਣਗੇ, ਫਿਰ ਨੀਰਾ ਚਾਰਾ ਪਾਉਣਗੇ ਆ ਕੇ। ਮੰਮੀ ਦਾ ਕੋਈ ਪਤਾ ਨਹੀਂ ਹੁੰਦਾ ਸਾਡੀ ਦਾ, 5 ਵਜੇ ਵੀ ਆਵੇ ਕੇਰਾਂ ਵਗ ਜੇ।
ਕੋਈ ਕਿਸੇ ਆ ਬਾਬੇ।
ਤੇ ਉਹਨਾਂ ਦੇ ਬੈਠਣ ਗਈ ਆ, ਉਹਦਾ ਭਰਾ ਮੁੱਕ ਗਿਆ ਨਾ, ਬਾਬੇ ਕੀ ਜਿਹੜੀ ਵੱਡੀ ਬਹੂ ਆ ਉਹਦਾ ਭਰਾ, ਤੇ ਉਹਨਾਂ ਦੇ ਗਏ ਆ, ਦੋਨੇ ਗਈਆਂ ਭੈਣ ਤੇ ਮੰਮੀ। ਤੇ ਚਲੋ ਜੀ ਚਾਹ ਪਾਣੀ ਪੁੱਛ ਲਈਏ ਜਸ਼ਨੇ ਨੂੰ, ਫੇਰ ਮਿਲਦੇ ਆ। ਲਓ ਜੀ ਮੈਂ ਮਾਂਜਣ ਲੱਗ ਗਈ ਭਾਂਡੇ, ਪਾਣੀ ਪੂਣੀ ਤੱਤਾ ਧਰੇ। ਜਸ਼ਨ ਦੇ ਡੈਡੀ ਵੀ ਲੈ ਆਏ ਹਰਾ।
ਨਾ ਕੇ ਮੰਮੀ ਮੈਂ ਤਾਂ ਪੜਦਾ।
ਨਹਾ ਕੇ ਮੈਂ ਤਾਂ ਹਜੇ ਪੁੱਤ ਪਾਣੀ ਹੁਣ ਧਰਿਆ ਦਿੱਤਾ, ਹਜੇ ਟਾਈਮ ਲੱਗੂਗਾ।
ਕਿੰਨਾ ਕਾ?
ਤੜਕੇ ਨਹਾਤਾ ਤਾਂ ਹੈ,
ਹੂੰ।
ਨਹਾਤਾ ਨਹੀਂ
ਇੱਕ ਵਾਰੀ ਹੋਰ ਨਹਾਊਂਗਾ।
ਤੂੰ? ਆਏ ਆਦਾ ਮੈਨੂੰ ਪਤਾ ਲੱਗ ਗਿਆ ਵੀ ਮੈਂ ਪੜਨ ਬਹਿ ਜਾਊਂਗਾ ਤੇ ਮੁੜ ਕੇ ਮੈਂ ਰਜਾਈ ਲੈ ਲੂੰਗਾ ਤੇ ਮੁੜ ਕੇ ਫਿਰ ਵੀ ਮੈਂ ਉੱਠਦਾ ਨਹੀਂ, ਆਥਣ ਤੀਕਰ ਪੜ੍ਹੀ ਜਾਊਂਗਾ। ਐ ਆ ਮੈਂ। ਲਓ ਜੀ ਜਸ਼ਨ ਦੇ ਡੈਡੀ, ਹਾਂ ਗਾਂ ਨੂੰ ਹੋਰ ਪਾ ਦੇ, ਇਹ ਤਾਂ ਵਾਹਵਾ ਖਾ ਜਾਂਦੀ। ਸੰਨੀ ਰਲਾਤੀ, ਮੁੜਕੋ ਮੁੜਕੀ ਹੋ ਗਏ। ਕਿਵੇਂ ਲੱਗ ਰਿਹਾ ਨੀਰਾ ਪਾ ਕੇ? ਕਦੇ ਕਦੇ ਮੌਕਾ ਮਿਲਦਾ ਨੀਰਾ ਪਾਉਣ ਦਾ ਵੀ, ਹਰੇਕ ਦੇ ਵੱਸ ਦੀ ਗੱਲ ਨਹੀਂ। ਹੌਲੀ ਹੌਲੀ ਹਰਾ ਵਧਾਉਣ ਲੱਗ ਗਿਆ ਹਨਾ, ਵੱਧ ਵੱਢ ਕੇ ਲਿਆਉਣ ਲੱਗ ਗਿਆ ਵਾਹਵਾ। ਸਿਆਲ ਟੱਪ ਜੂਗਾ ਤੱਕਾ ਹਿਸਾਬ ਜਿਹਦਾ ਵੱਢ ਲਿਆ ਕਰ। ਇੱਕ ਕਿਆਰਾ ਵਿਹਲਾ ਹੋ ਗਿਆ, ਫਿਰ ਕੀ ਬੀਜੋਗੇ ਉਹ ਚ ਕਿ ਜਮੀ ਫਿਰ?
ਫਿਰ ਉਹ ਦੁਬਾਰੇ ਪੁੱਟਿਆ ਵੀ।
ਹਾਂ ਲਓ ਜੀ ਮੈਂ ਲਾਵਾਂਗੇ। ਇੱਧਰ ਜਸ਼ਨ ਆਪਣਾ ਪੰਗੇ ਲਈ ਜਾਂਦਾ, ਦੇਖੋ। ਹਟ ਜਾ, ਸੱਟ ਖਾ ਲੇਗਾ ਓਏ, ਟੁੱਟ ਜੂਗੀ ਬੋਡੀ। ਸਟੰਟ ਹੋਰ ਕਰਦਾ ਲੈ, ਉਹ ਥੱਲੇ ਹੋਰ ਲਾ ਝੋਕਾ ਪਾਣੀ ਥੱਲੇ।
ਅੱਛਾ, ਛੱਡ ਪਾਉਣ ਵਾਲੇ।
ਲਓ ਜੀ, ਅੱਜ ਸਬਜ਼ੀ ਤਾਂ ਕੋਈ ਬਣਾਉਣੀ ਨਹੀਂ ਕਿਉਂਕਿ ਸਾਗ ਪਿਆ ਤੇ ਸਾਗ ਨੂੰ ਲਾਵਾਂਗੇ ਤੜਕਾ। ਕੱਲ੍ਹ ਦਾ ਦਿਨ ਗੈਪ ਪਾ ਲਾਂਗੇ, ਫਿਰ ਕੱਲ੍ਹ ਨੂੰ ਕੋਈ ਸਬਜ਼ੀ ਬਣਾਵਾਂਗੇ, ਫਿਰ ਪਰਸੋਂ ਸਾਗ ਫੇਰ ਖਾ ਲਾਂਗੇ। ਤੇ 3 ਦਿਨ ਸਰ ਜੂਗਾ ਆਪਾਂ ਨੂੰ ਸਾਗ ਨਾਲ ਵਧੀਆ। ਹੁਣ ਜਸ਼ਨੇ ਨੂੰ ਆਏ ਆ ਛੇਤੀ ਪਾਣੀ ਤੱਤਾ ਹੋ ਜੇ ਤਾਂ ਨਹਾ ਕੇ ਫਿਰ ਮੈਂ ਇਹਦਾ ਪੜ੍ਹਨ ਬਹਿ ਜਾ। ਦੇਖੋ ਜਸ਼ਨ ਦੇ ਡੈਡੀ ਮਿਣ ਮਿਣ ਕੇ ਨੀਰਾ ਪਾਉਂਦੇ, ਮਗਰ ਕਿੰਨਾ ਕੁ ਰਹਿ ਗਿਆ ਕਿ ਤੜਕੇ ਜੋਗਰਾ। ਅੱਜ ਤਾਂ ਜੀ ਪਸ਼ੂਆਂ ਤੇ ਚਿੱਚੜ ਵਾਲੀ ਦਵਾਈ ਛਿੜਕਤੀ ਤੇ ਸਾਰੇ ਚਿੱਚੜ ਹੁਣ ਦੇਖਦੇ ਆ ਕਿੰਨਾ ਕੁ ਲੈਂਦੇ ਆ ਕਿੰਨੇ। ਇੱਥੇ ਮਰੇ ਕੋਈ ਕਿ ਹੈ ਹੀ ਨਹੀਂ? ਇੱਥੇ ਸਾਰੇ ਮਾਰੀ ਜੀ ਖੁਰਨੀਆਂ ਖਰਨੀਆਂ ਤੇ ਕੰਧਾਂ ਦੀਆਂ ਬਿਰਲਾਂ 'ਚ ਮਰੇ ਪਏ ਆ ਨਾ। ਉਹ ਵੇਖ ਮੱਖੀਆਂ ਮੱਖੀਆਂ ਹੀ ਆ ਉਹ ਮਰੀਆਂ ਪਈਆਂ। ਹਾਂ, ਕੋਈ ਕੋਈ ਹੈ। ਲਓ ਜੀ, ਟਾਈਮ ਤਾਂ 4 ਦਾ ਹੋ ਗਿਆ। ਚਲੋ ਆਪਾਂ ਪਾਣੀ ਥੱਲੇ ਲਾ ਦਈਏ ਝੋਕਾ। ਲਓ ਜੀ, ਜਸ਼ਨ ਆਪਣਾ ਨਹਾ ਲਿਆ ਤੇ ਨਹਾ ਕੇ ਹੁਣ ਪੜ੍ਹਨ ਲਿਆ। ਰਜਾਈ ਲੈ ਰੱਖੀ ਹੈ। ਤੇ ਇੱਕ ਹੋਰ ਤੁਹਾਨੂੰ ਚੀਜ਼ ਦਿਖਾਵਾਂ, ਤਾਂ ਪੱਖਾ ਚੱਲੀ ਜਾਂਦਾ। ਪੁੱਤ ਨਹਾਤਾ ਹੁਣੀ ਤੂੰ, ਪੱਖਾ ਕਾਹਤੋਂ ਛੱਡ ਲਿਆ ਹੈਂ? ਪੱਖਾ ਕਾਹਤੋਂ ਛੱਡ ਲਿਆ? ਤੇ ਕੱਲ੍ਹ ਨੂੰ ਹੈ ਜੀ ਇਹਦਾ ਸਾਇੰਸ ਪੜ੍ਹਦੇ ਹੋ ਪੁੱਤ? ਸਾਇੰਸ ਦਾ ਟੈਸਟ, ਇੰਗਲਿਸ਼ ਕਿਹੜਾ ਸਮਝ ਆਉਂਦੀ ਹੈ। ਦੇਖੋ ਜਸ਼ਨ ਦੀ ਸਾਡੇ ਦੀ ਰਾਈਟਿੰਗ।
ਸੋਹਣੀ ਹੈ।
ਇਹ ਜੀ ਰਾਈਟਿੰਗ ਹੈ ਜੀ ਸਾਡੇ ਜਸ਼ਨ ਦੀ। ਇੱਕ ਆਹ ਕਾਪੀ ਤੇ ਕਰੀ ਜਾਂਦਾ ਜਿਹੜੀ।
ਔਖਾ ਯਾਰ।
ਹੋਰ ਇਹਨੂੰ ਆਖਿਆ ਪੱਖਾ ਛੱਡ ਰੱਖਿਆ।
ਬੰਦ ਕਰ ਲਾ।
ਘੱਟ ਤੇ ਕਰ ਦੇ।
ਘੱਟ ਤੇ ਹੀ ਹੈ, ਤੂੰ ਘੱਟ ਨਹੀਂ ਹੁੰਦਾ।
ਜਾਂ ਤਾਂ ਸਿਰ ਤੇ ਟੋਪੀ ਟਾਪੀ ਲੈ ਲਾ। ਲਓ ਜੀ, ਮੰਮੀ ਨੇ ਗੁੰਨਤਾ ਆਟਾ ਤੇ ਮੈਂ ਤਾਂ ਰੱਖਿਆ ਦੁੱਧ ਗਰਮ ਤੇ ਬਸ ਦੁੱਧ ਦੀ ਸਾਂਭਾ ਸਫਾਈ ਕਰਦੇ ਆ ਤੇ ਮੰਮੀ ਪਿਆਏ ਹੋਣਗੇ ਪਸ਼ੂਆਂ ਨੂੰ ਪਾਣੀ। ਤੇ ਇੱਧਰ ਟਮਾਟਰ ਤੇ ਗੰਢਾ ਤੇ ਹਰੀ ਮਿਰਚ ਇਹ ਆਪਾਂ ਰੱਖਿਆ ਚੀਰ ਤੇ ਫਿਰ ਦੁੱਧ ਗਰਮ ਕਰਕੇ ਤੜਕਾ ਲਾਵਾਂਗੇ। ਤੇ ਡੈਡੀ ਤੁਹਾਨੂੰ ਪਤਾ ਹੀ ਅੱਜ ਹੈ ਨਹੀਂ ਗੇ।
ਲਓ ਜੀ, ਆਹ ਬੇਰੀ ਛਾਂਗਣੀ ਆ ਹੁਣ ਕੱਲ੍ਹ ਨੂੰ ਜਸ਼ਨ ਦੇ ਡੈਡੀ ਇਹਨੂੰ ਕੱਲ੍ਹ ਨੂੰ ਤਾਂ ਦੇਖੋ ਪਰਸੋਂ ਵੱਢਣਗੇ। ਬਹੁਤ ਜ਼ਿਆਦਾ ਹਵਾ ਚੱਲਦੀ ਹੈ ਜਦੋਂ, ਉਦੋਂ ਪੱਤੇ ਪੱਤੇ ਹੋ ਜਾਂਦੇ ਆ। ਫਿਰ ਹੁਣ ਜੇ ਧੁੰਦਾਂ ਪਿਆ ਕਰਨਗੀਆਂ ਤਾਂ ਤ੍ਰਿਪ ਤ੍ਰਿਪ ਹੋਇਆ ਕਰੂਗੀ ਇੱਥੇ। ਐਤਕੀ ਇਹਦੇ ਬੇਰ ਵੀ ਇਹਦੇ ਹੈ ਹੀ ਨਹੀਂ ਮੰਮੀ ਬੇਰ ਐਤਕੀ।
ਬਾਰਿਸ਼ ਆਤੀ ਨਾ।
ਹਾਂ, ਹੈਗੀ ਤਾਂ ਹੈ ਉਹ ਕੋਈ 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 ਜਿਹੜੀ ਆਪਣੀ ਹੋਊ ਵਾਲੀ ਬੇਰੀ ਆ ਜੋ ਬਾਹਰ, ਉਹ ਬਾਹਲੀ ਭਰੀ ਪਈ ਆ। ਤੇ ਲਓ ਜੀ, ਦੁੱਧ ਮੇਰਾ ਖਾਣ ਵਾਲਾ ਬਾਹਲਾ, ਮੈਂ ਸਾਂਭਾ ਸਮਾਈ ਕਰਦਾ ਦੁੱਧ ਦੀ। ਤੇ ਜਸ਼ਨ ਆਪਣਾ ਪੜ੍ਹੀ ਜਾਂਦਾ ਪੂਰਾ, ਜੋ ਮੁੰਡਾ ਅੰਗਰੇਜ਼ੀ ਝਾੜੀ ਜਾਂਦਾ ਬੈਠਾ। ਤੇ ਮੈਂ ਤੁਹਾਨੂੰ ਦਿਖਾ ਕੇ ਲਿਆਵਾਂ। ਚੁੱਪ ਤਾਂ ਭਲਾ ਕਰ ਜੇ।
Red hot iron, a whole sheet of 10 being paper, sheet of cardboard.
ਲਓ ਜੀ, ਮੁੰਡਾ ਪੜ੍ਹੀ ਜਾਂਦਾ
ਕਰਾ ਦੇ।
ਹੈ।
ਮਾੜੀ ਜਿਹੀ ਕਰਾਈ ਆ।
ਮੇਰਾ ਦੁੱਧ ਨਾ ਪੁੱਤ ਬਾਲਾ ਖਾ ਜੇ, ਹੱਥ ਨੇ ਕਰਾ ਦੂੰ ਜਿਹੜੇ ਨਹੀਂ ਆਉਂਦੇ ਬਹਿ ਕੇ, ਜਿਹੜੇ ਆਉਂਦੇ ਉਹ ਕਰ ਲਾ। ਹੈਂ, ਮੈਂ ਹੱਥ ਨੇ ਕਰਾ ਦੂੰਗੀ ਜਦੋਂ ਆਪਾਂ ਵਿਹਲੇ ਹੋ ਕੇ ਬਹਿ ਗਏ ਉਦੋਂ ਕਰਾ ਦੂੰ।
Can
ਜਿਹੜੇ ਤੈਨੂੰ ਆਉਂਦੇ ਆ ਕਰ ਲੈ, ਜਿਹੜੇ ਨਹੀਂ ਆਉਂਦੇ ਉਹਨਾਂ ਤੇ ਟਿੱਕ ਲਾ ਲਾ, ਉਹ ਕਰਾ ਦੂੰ ਹੱਥ ਨੇ।
can a object.
ਲਓ ਜੀ, ਜਸਨਾ ਦਾ ਮੰਮੀ ਯਾਦ ਕਰ, ਮੈਂ ਕਿਹਾ ਕੇਰਾ ਮੈਂ ਕੰਮ ਧੰਦਾ ਕਰ ਲਾਂ ਤੇ ਫਿਰ ਹੱਥ ਨੇ ਬੈਠੇ ਜਦੋਂ ਘੰਟਾ ਉਦੋਂ ਯਾਦ ਕਰਾ ਦੂੰ ਜਿਹੜੇ ਇਹਨੂੰ ਨਹੀਂ ਆਉਂਦੇ। ਪਾਸ਼ਨ ਜਿਹੜੇ ਥੋੜ੍ਹੇ ਜਿਹੇ ਵੱਡੇ ਹੁੰਦੇ, ਜਿਨ੍ਹਾਂ 'ਚ ਜ਼ਿਆਦਾ ਸਪੈਲਿੰਗ ਵੱਡੇ ਹੁੰਦੇ ਆ, ਉੱਥੇ ਅੜਕ ਜਾਂਦਾ ਜਾ ਕੇ। ਫਿਰ ਉਹ ਫਿਰ ਉਹਨੂੰ ਦੱਸਣਾ ਪੈਂਦਾ ਵੀ ਆ ਪੂਰਾ ਸਪੈਲਿੰਗ ਸਾਰੇ ਜੋੜ ਕੇ ਕੀ ਬਣਿਆ। ਜਿਹੜੇ ਵੱਡੇ ਵਰਡ ਹੁੰਦੇ ਆ ਉਹ ਨਹੀਂ ਸਮਝ ਆਉਂਦੇ। ਤੇ ਚਲੋ ਜੀ, ਮੈਂ ਦੁੱਧ ਰਿੜਕਣੀ 'ਚ ਪਾ ਦਾਂ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਫੇਰ। ਲਓ ਜੀ, ਸਾਗ ਨੂੰ ਲਾਤਾ ਤੜਕਾ ਮੰਮੀ ਨੇ ਤੇ ਲਾ ਕੇ ਆਪਾਂ ਰੋਟੀ। ਤੇ ਟਾਈਮ 5:45, 5:45 ਹੋਏ ਨਹੀਂ ਹਜੇ। ਤੇ ਦੁੱਧ ਬਾਅਦ ਸਾਂਭਤਾ ਜੀ ਆਪਾਂ। ਤੇ ਬਸ ਜੀ ਲੱਗਦੇ ਆ ਰੋਟੀ ਤੇ ਕੱਲ੍ਹ ਨੂੰ ਬਣਾਵਾਂਗੇ ਸਬਜ਼ੀ। ਮੂਹਰੋਂ ਮੂਹਰੋਂ ਗਾਜਰਾਂ ਜਿਹੜੀਆਂ ਪਤਲੀਆਂ ਪਤਲੀਆਂ ਜਿਹੀਆਂ ਸੀ ਉਹ ਮੈਂ ਖਾ ਗਈ। ਜੀ ਜਾ ਕਰਿਆ ਮੈਂ ਖਾ ਗਈ, ਤਿੰਨ ਚਾਰ ਗਾਜਰਾਂ ਮੂਹਰੋਂ ਖਾ ਗਈ। ਤੇ
ਸਵੇਰੇ ਦਾਲ ਧਰ ਕੇ ਪਰਸੋਂ ਸਾਗ ਫੇਰ ਖਾ ਲਾਂਗੇ।
ਹਾਂ, ਸਵੇਰੇ ਦਾਲ ਧਰ ਲਾਂਗੇ, ਪਰਸੋਂ ਸਾਗ ਖਾ ਲਾਂਗੇ। ਲਓ ਜੀ, ਹੁਣ ਤਾਂ ਕੇਰਾਂ ਤਾਂ ਅੱਗ ਆਪੇ ਮੱਚ ਪੈਂਦੀ ਆ। ਹੁਣ ਜਦੋਂ ਜਿਵੇਂ ਜਿਵੇਂ ਧੁੰਦਾਂ ਜਿਹੀਆਂ ਪੈਣਗੀਆਂ ਉਦੋਂ ਫਿਰ ਔਖੀ ਮੱਚਿਆ ਕਰੂਗੀ ਅੱਗ।
ਸਮਾਰਿਆ ਖਾਲ? ਨਹਾ ਕੇ ਖਾਲ ਸਮਾਰਨ ਲੱਗ ਗਿਆ। ਜਸ਼ਨ ਦੇ ਡੈਡੀ ਦੇ ਕੰਮ। ਬੈਠੇ ਬੈਠੇ ਆਦਾ ਨਹਾ ਕੇ, ਨਹਾ ਨੂਹ ਕੇ ਆਦਾ ਦਿਨ ਵਾਹਵਾ ਖੜਾ ਆਦਾ, ਮੈਂ ਖਾਲ ਨਾ ਸਮਾਰਿਆ ਵਾ। ਫਿਰ ਹੁਣ ਆਏ ਆ ਜੀ, ਕਿਹੜਾ ਉਹ ਠੰਡ ਆ ਨਾ, ਗਰਮੀ ਆ, ਫਿਰ ਤਾਂ ਹੁੰਦਾ ਵੀ ਗਰਮੀ ਹੋਇਆ ਤੇ ਭਾਈ ਮੁੜਕਾ ਆ ਜਾਊਗਾ ਕੁਛ ਉੱਥੇ। ਤੇ ਚਲੋ ਜੀ, ਇਸੇ ਦੇ ਨਾਲ ਜੀ ਆਪਾਂ ਵੀਡੀਓ ਦਾ ਕਰਦੇ ਆ ਇੱਥੇ ਐਂਡ। ਤੇ ਫਿਰ ਤੁਹਾਨੂੰ ਪਤਾ ਜੀ ਅਪਲੋਡ ਕਰਾਂਗੇ ਹਨਾ, ਹੌਲੀ ਹੌਲੀ ਅਪਲੋਡ ਹੁੰਦੀ ਆ, ਆਪਣੇ ਕਿਹੜਾ ਵਾਈਫਾਈ ਆ। ਤੇ ਚਲੋ ਜੀ, ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ। ਜੇ ਸਾਡਾ ਵਲੌਗ ਵੀਡੀਓ ਤੁਹਾਨੂੰ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਰੋਜ਼ ਕਮੈਂਟ ਕਰਦੇ ਆ ਡੇਲੀ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ, ਬਾਏ ਬਾਏ ਜੀ।